ਜੈ ਮਾਈ, ਜੈ ਮਹਾਕਾਲ। ਮੈਂ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ, ਪ੍ਰਮੁੱਖ ਸ਼੍ਰੀ ਹਿੰਦੂ ਤਖਤ ਭਾਰਤ, ਜ਼ਰੂਰੀ ਮੁੱਦੇ ਨੂੰ ਲੈ ਕੇ ਲਾਈਵ ਹੋਣਾ ਚਾਹੁੰਦਾ ਸੀ, ਤਾਂ ਕਰਕੇ ਲਾਈਵ ਹੋਇਆ, ਕਿਉਂਕਿ ਹਰ ਸਨਾਤਨੀ ਦਾ, ਹਰ ਪੰਜਾਬੀ ਹਿੰਦੂ ਦਾ ਖਾਸ ਕਰਕੇ ਫਰਜ਼ ਬਣਦਾ ਹੈ, ਜਿਹੜਾ ਸੋਸ਼ਲ ਮੀਡੀਆ ਚਲਾ ਰਿਹਾ ਹੈ, ਜਿਹੜਾ ਅੱਜ ਆਪਣੀ ਗੱਲਬਾਤ ਸੋਸ਼ਲ ਮੀਡੀਆ ਤੇ ਅਪਡੇਟ ਕਰਦਾ ਹੈ, ਜਿਹਦੇ ਕੋਲ ਵੀ five G, six G, four G phone ਹੈਗਾ, ਹਰ ਪੰਜਾਬੀ ਹਿੰਦੂ ਦਾ ਖਾਸ ਕਰਕੇ ਅੱਜ ਫਰਜ਼ ਬਣਦਾ ਹੈ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਆਪਾਂ ਇੱਕ ਚੀਜ਼ ਦੇਖ ਰਹੇ ਹਾਂ ਵੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਜਿਹੜੀ ਹਮਲੇ ਦੀ ਧਮਕੀ ਹੈ, ਉਹ ਲਗਾਤਾਰ ਪੰਜਾਬ 'ਚ ਦਿੱਤੀ ਜਾ ਰਹੀ ਸੀ ਪਿਛਲੇ ਪਝੱਤਰ ਛਿਹੱਤਰ ਘੰਟਿਆਂ ਤੋਂ। ਉਹ ਜਿਹੜੀ ਧਮਕੀ ਹੈ, ਉਹ ਇਕੱਲੇ ਇੱਕ ਭਾਈਚਾਰੇ ਵਾਸਤੇ ਨਹੀਂ, ਸਮੁੱਚੇ ਪੰਜਾਬੀਆਂ ਵਾਸਤੇ ਹੈ, ਪੰਜਾਬ ਵਾਸਤੇ ਹੈ। ਸਭ ਤੋਂ ਵੱਡੀ ਗੱਲ ਜਿਹੜੀ ਘਿਨਾਉਣੀ ਹਰਕਤ ਹੈ, ਜੇ ਬੰਦੇ ਦਾ ਨਾਂ ਆਇਆ, ਮੈਂ ਹਜੇ ਦੁਪਹਿਰ ਤੱਕ ਇਹ ਗੱਲ ਸੋਚਦਾ ਸੀ ਅੱਜ ਵੀ ਯਾਰ ਕੋਈ ਵੀ ਸਨਾਤਨੀ ਬੰਦਾ, ਚਾਹੇ ਸਿੱਖ ਹੈ ਚਾਹੇ ਹਿੰਦੂ ਹੈ, ਉਹ ਨਾ ਬੇਅਦਬੀ ਦੀ ਗੱਲ ਕਰ ਸਕਦਾ ਹੈ, ਨਾ ਸੋਚ ਸਕਦਾ ਹੈ ਤੇ ਨਾ ਹੀ ਕੋਈ ਦਰਬਾਰ ਸਾਹਿਬ ਬਾਰੇ ਅਜਿਹਾ ਆਪਣੇ ਜ਼ਿਹਨ 'ਚ ਲਿਆ ਸਕਦਾ ਹੈ, ਕਿਉਂਕਿ ਹਰ ਹਿੰਦੂ ਵਾਸਤੇ, ਖਾਸ ਕਰਕੇ ਮੈਂ ਆਪਣੀ ਗੱਲ ਕਰਾਂ, ਮੇਰੇ ਵਾਸਤੇ ਦਰਬਾਰ ਸਾਹਿਬ ਦਾ ਉਹ ਰੁਤਬਾ ਹੈ ਜੋ ਅਯੋਧਿਆ ਤੇ ਮਥੁਰਾ ਦਾ, ਜੋ ਕਾਸ਼ੀ ਵਿਸ਼ਵਨਾਥ ਦਾ ਮੇਰੇ ਦਿਮਾਗ ਰੁਤਬਾ ਹੈ, ਉਹੀ ਰੁਤਬਾ ਸ੍ਰੀ ਦਰਬਾਰ ਸਾਹਿਬ ਦਾ। ਤੇ ਹਰੇਕ ਸਨਾਤਨੀ ਦਾ ਫਰਜ਼ ਵੀ ਇਹ ਬਣਦਾ ਵੀ ਜੋ ਸਾਡੇ ਤੀਰਥਾਂ ਦਾ ਰੁਤਬਾ ਹੈ, ਉਹੀ ਰੁਤਬਾ ਸਾਡੇ ਤੀਰਥ ਦਾ ਜਿਹਦੇ ਚਾਰ ਦਰਵਾਜ਼ੇ ਨੇ। ਉਹਨੂੰ ਸ੍ਰੀ ਗੁਰੂ ਰਾਮਦਾਸ ਨੇ ਉਹ ਨਗਰੀ ਵਸਾਈ ਤੇ ਪੰਚਮ ਪਾਤਸ਼ਾਹ ਨੇ ਦਰਬਾਰ ਸਾਹਿਬ ਦਾ ਜਿਹੜਾ ਨਿਰਮਾਣ ਹੈ ਉਹ ਕਰਵਾਇਆ। ਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਜਿਹੜੇ ਵਿਚਰਦੇ ਆ, ਪੰਜਾਬੀਅਤ ਦੀ ਗੱਲ ਕਰਦੇ ਆ, ਪਤਾ ਹੈ। ਪਰ ਜਦੋਂ ਉਸ ਬੰਦੇ ਦਾ ਨਾਮ ਨਸ਼ਰ ਕੀਤਾ ਗਿਆ ਸੀਪੀ ਸਾਹਿਬ ਵੱਲੋਂ ਵੀ ਉਹ ਸਾਫਟਵੇਅਰ ਇੰਜੀਨੀਅਰ ਹੈ ਕੋਈ ਸ਼ੁਭਮ ਦੁਬੇ, ਅੱਜ ਇੱਕ ਹਿੰਦੂ, ਪੰਜਾਬੀ ਹਿੰਦੂ ਹੋਣ ਦੇ ਨਾਤੇ ਪੰਜਾਬ ਸਰਕਾਰ ਤੋਂ ਸਪਸ਼ਟ ਸ਼ਬਦਾਂ 'ਚ ਮੰਗ ਕਰਦਾ ਵੀ ਇਹਦੇ ਉੱਤੇ ਐਨਐਸਏ ਲਾ ਕੇ ਇਹਨੂੰ ਡਿਬਰੂਗੜ੍ਹ ਦਿਖਾਇਆ ਜਾਏ। ਫਰੀਦਾਬਾਦ ਹਰਿਆਣੇ ਨਾਲ ਇਹਦਾ ਸੰਬੰਧ ਹੈ, ਉੱਥੋਂ ਦਾ ਵਸਨੀਕ ਪਤਾ ਲੱਗਿਆ।
ਪਰ ਇਹ ਜਿੱਥੋਂ ਦਾ ਵੀ ਹੈਗਾ, ਅਜਿਹੇ ਪਵਿੱਤਰ ਸਥਾਨ ਨੂੰ, ਅਜਿਹੀ ਸਾਡੀ ਜਿਹੜੀ ਕੁਦਰਤ ਰਹਿਮਤ ਸਥਾਨ ਹੈ, ਉਹਨੂੰ ਅਜਿਹੀ ਸ਼ਬਦਾਵਲੀ ਵਰਤਣਾ ਜਾਂ ਅਜਿਹੀ ਸੋਚ ਰੱਖਣ ਵਾਲੇ ਬੰਦੇ ਦੇ ਹੁਣ ਪੰਜਾਬ ਸਰਕਾਰ ਦੇ ਹੱਥ ਨਹੀਂ ਕੰਬਣੇ ਚਾਹੀਦੇ। ਹੁਣ ਐਨਐਸਏ ਲਾ ਕੇ ਇਸ ਇਨਸਾਨ ਨੂੰ ਡਿਬਰੂਗੜ੍ਹ ਭੇਜਣਾ ਚਾਹੀਦਾ। ਭਾਰਤ ਸਰਕਾਰ ਦਾ ਫਰਜ਼ ਬਣਦਾ ਨਿੱਜੀ ਤੌਰ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦਾ, ਸਨਾਤਨੀ ਪੰਜਾਬੀ ਹਿੰਦੂ ਹੋਣ ਦੇ ਨਾਤੇ ਗੱਲ ਦੀ ਮੰਗ ਕਰਦਾ ਵੀ ਇਹਦੇ ਉੱਤੇ ਜਲਦੀ ਤੋਂ ਜਲਦੀ ਐਨਐਸਏ ਲਾ ਕੇ, ਜਿਹੜੇ ਸਾਥੀ ਇਹਦੇ ਨਾਲ ਮਿਲੀ ਭੁਗਤ ਰੱਖਦੇ ਨੇ ਉਹਨਾਂ ਤੇ ਐਨਐਸਏ ਲਾ ਕੇ ਇਹਨੂੰ ਵੀ ਜਿਹੜੀ ਦੇਸ਼ ਦੀ ਉਹ ਜੇਲ੍ਹ ਹੈ ਡਿਬਰੂਗੜ੍ਹ, ਉਹ ਦਿਖਾਣੀ ਚਾਹੀਦੀ ਹੈ, ਤਾਂ ਜੋ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਜਿਹੜਾ ਪੰਜਾਬ ਦਾ ਹਿੰਦੂ ਸਿੱਖ ਏਕਤਾ ਭਾਈਚਾਰਾ ਹੈ ਉਹ ਕਾਇਮ ਹੈ। ਕਿਸੇ ਕੀਮਤ ਤੇ ਵੀ ਕਿਸੇ ਆਦਮੀ ਨੂੰ ਧਾਰਮਿਕ ਸਥਾਨ ਦੀ ਬੇਅਦਬੀ ਕਰਨ ਦੀ ਜਾਂ ਧਾਰਮਿਕ ਸਥਾਨ ਦੇ ਬਾਰੇ ਗੰਦੀ ਸੋਚ ਜਿਹੜੀ ਦਿਮਾਗ 'ਚ ਲਿਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ, ਨਾ ਹੀ ਉਹਦੀ ਕੋਈ ਪੈਰਵਾਈ ਕੀਤੀ ਜਾ ਸਕਦੀ ਹੈ, ਨਾ ਹੀ ਇਸ ਇਨਸਾਨ ਦੀ ਕੋਈ ਵਕਾਲਤ ਕੀਤੀ ਜਾ ਸਕਦੀ ਹੈ। ਮੈਂ ਸਮਸਤ ਹਿੰਦੂ ਤਖਤ ਦੇ ਜਿੰਨੇ ਮੈਂਬਰ ਸਾਹਿਬਾਨ ਨੇ, ਜਿੰਨੇ ਅਹੁਦੇਦਾਰ ਸਾਹਿਬਾਨ ਨੇ, ਸਭ ਨੂੰ ਕਹੂੰਗਾ ਵੀ ਇਹਦੀ ਪੂਰਜੋਰ ਸ਼ਬਦਾਂ ਦੇ ਵਿੱਚ ਖੰਡਨ ਕਰਨਾ ਚਾਹੀਦਾ ਹੈ ਤੇ ਨਾਲ ਹੀ ਇਸ ਲਾਹਨਤੀ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਤੇ ਪਰਿਵਾਰ ਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਅਜਿਹਾ ਕਬੀਜ਼ ਪੈਦਾ ਹੋਇਆ। ਠੀਕ ਹੈ, ਅਜਿਹੇ ਮਾੜੀ ਸੋਚ ਰੱਖਣ ਵਾਲਾ ਮਨੁੱਖ ਹੈ ਜਿਹੜਾ, ਉਹਦਾ ਮੈਨੂੰ ਲੱਗਦਾ ਵੀ ਕੁਲਾਂ ਦਾ ਨੁਕਸਾਨ ਕਰਦਾ ਬੰਦਾ ਐਸੀ ਸੋਚ ਰੱਖ ਕੇ ਜਿਹੜਾ ਇਹਨੇ ਬੰਦੇ ਨੇ ਕੀਤਾ ਦੂਬੇ ਨੇ। ਹੁਣ ਪੰਜਾਬ ਸਰਕਾਰ ਤੋਂ ਤੇ ਸੈਂਟਰ ਸਰਕਾਰ ਤੋਂ ਇੱਕੋ ਹੀ ਮੰਗ ਹੈ ਵੀ ਇਹਦੇ ਖਿਲਾਫ ਜਿਹੜਾ ਰਵੱਈਆ ਹੈ ਉਹ ਕਿਸੇ ਪ੍ਰਕਾਰ ਵੀ ਨਰਮੀ ਵਾਲਾ ਨਾ ਵਰਤਿਆ ਜਾਏ, ਐਨਐਸਏ ਲਾ ਕੇ ਤੇ ਇਹਨੂੰ ਜਿਹੜਾ ਡਿਬਰੂਗੜ੍ਹ ਦਿਖਾਇਆ ਜਾਏ, ਕਿਉਂਕਿ ਅਤਿਅੰਤ ਜ਼ਰੂਰੀ ਹੈ ਤਾਂ ਜੋ ਪੰਜਾਬ ਦੇ ਵਿੱਚ ਹੋਰ ਰਹਿੰਦੇ ਹੋਏ ਨੌਜਵਾਨ, ਰਹਿੰਦੀ ਹੋਈ ਜਵਾਨੀ ਇਸ ਗੱਲ ਤੋਂ ਸਤਰਕ ਹੋ ਸਕੇ, ਪਤਾ ਲੱਗ ਸਕੇ ਵੀ ਜਿਹੜਾ ਜ਼ੁਲਮ ਕਰੇਗਾ ਉਹ ਜ਼ੁਲਮ ਭੁਗਤਣਾ ਪਏਗਾ। ਇਹਨਾਂ ਸ਼ਬਦਾਂ ਨਾਲ ਸ਼ਮਾ ਦਾ ਯਾਚਕ ਹਾਂ। ਜੈ ਮਾਈ, ਜੈ ਮਹਾਕਾਲ। ਹਿੰਦੂ ਸਿੱਖ ਭਾਈਚਾਰਾ ਜਿਹੜਾ ਹਮੇਸ਼ਾ ਇੱਕ ਹੈ ਤੇ ਇੱਕ ਰਹੇਗਾ। ਇਹ ਅਣਟੁੱਟਵੇਂ ਅੰਗ ਨੇ, ਨਾ ਹੀ ਕਦੇ ਟੁੱਟ ਸਕਿਆ, ਨਾ ਹੀ ਟੁੱਟਣਗੇ। ਜੈ ਮਾਈ, ਜੈ ਮਹਾਕਾਲ।